SRS Vidyapeeth Samana, SRS Vidyapeeth Samana ਵਿਖੇ ਅੱਜ ਸਕੂਲ ਦਾ ਐਨੂਅਲ ਫੰਕਸ਼ਨ ਕਰਵਾਇਆ ਗਿਆ। ਇਸ ਅਵਸਰ ਦੇ ਉੱਤੇ ਸਕੂਲ ਦੇ ਵਿੱਚ ਕਾਰਨੀਵਲ ਮੇਲਾ ਵੀ ਲਗਾਇਆ ਗਿਆ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ, ਫੂਡ ਸਟਾਲ ਅਤੇ ਇਸ ਦੇ ਨਾਲ ਹੀ ਜੋ ਬੱਚਿਆਂ ਵੱਲੋਂ ਬਣਾਏ ਗਏ ਕਈ ਤਰ੍ਹਾਂ ਦੇ ਜੋ ਪ੍ਰੋਜੈਕਟ ਨੇ, ਉਹ ਵੀ ਪੇਸ਼ ਕੀਤੇ ਗਏ। ਇਸ ਦੇ ਨਾਲ ਹੀ ਰੰਗਾ ਰੰਗ ਪ੍ਰੋਗਰਾਮ ਵੀ ਕਰਵਾਏ ਗਏ। ਬੱਚਿਆਂ ਵੱਲੋਂ ਸੰਸਕ੍ਰਿਤਿਕ ਪ੍ਰੋਗਰਾਮ ਪੇਸ਼ ਕੀਤੇ ਗਏ ਸਟੇਜ ਦੇ ਉੱਤੇ ਤੇ ਬੱਚਿਆਂ ਵੱਲੋਂ ਜੋ ਫੂਡ ਦੀਆਂ ਸਟਾਲਾਂ ਵੀ ਲਗਾਈਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਭੰਗੜੇ ਦੀਆਂ ਆਈਟਮਾਂ ਤੇ ਹੋਰ ਵੀ ਦੇਸ਼ ਭਗਤੀ ਦੀਆਂ ਜੋ ਆਈਟਮਾਂ ਨੇ, ਉਹ ਸਟੇਜ ਤੋਂ ਪੇਸ਼ ਕੀਤੀਆਂ ਗਈਆਂ। SRS Vidyapeeth Samana, ਜਿਸ ਦਾ ਕਿ ਅੱਜ ਵਾਰਸ਼ਿਕ ਉਤਸਵ ਕਾਰਨੀਵਲ ਮੇਲਾ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਗੇਮਾਂ ਵੀ ਲਗਾਈਆਂ ਗਈਆਂ ਸਨ ਤੇ ਦੇਖ ਸਕਦੇ ਹੋ, ਕਲਚਰਲ ਐਕਟੀਵਿਟੀਜ਼ ਵੀ ਕਰਾਈਆਂ ਗਈਆਂ ਨੇ। ਪੰਜਾਬੀ ਵਿਰਸਾ, ਪੰਜਾਬੀ ਸੱਭਿਆਚਾਰ ਨਾਲ ਪ੍ਰੇਰਿਤ ਝਾਂਕੀਆਂ ਵੀ ਲਗਾਈਆਂ ਗਈਆਂ ਤੇ ਇਸ ਦੇ ਨਾਲ ਹੀ ਹਰ ਤਰ੍ਹਾਂ ਦੇ ਗੇਮਾਂ, ਬੱਚਿਆਂ ਵੱਲੋਂ ਗੇਮਾਂ ਵੀ ਇੱਥੇ ਸਟਾਲ ਲਗਾਈਆਂ ਗਈਆਂ ਨੇ। ਬੁੱਕ ਦੀ ਸਟਾਲ ਵੀ ਲਗਾਈ ਗਈ ਹੈ, ਜਿੱਥੇ ਕਿ ਵੱਖ-ਵੱਖ ਤਰ੍ਹਾਂ ਦੀਆਂ ਬੁੱਕਸ ਰੱਖੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਸੋਸ਼ਲ ਮੀਡੀਆ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਗਈ। SRS Vidyapeeth Samana school ਦਾ ਜੋ